ਅਵੀ ਕਹਲੇ ਗੱਲ 31 ਤਰੀਕ ਦੀ ਆ ਨੰਡੇ ਕੰਦੇ ਕਬੱਡੀ ਟੂਰਨਾਮੈਂਟ ਤੇ ਜਿਹੜੇ ਭਾਗੀ ਕੰਦੇ ਟੀਮ ਖੇਡ ਰਹੀ ਸੀਗੇ ਤੇ ਗੋਰੇ ਬਾਈ ਹੁਣੀ ਰਾਤ ਨੂੰ ਉਥੋਂ ਆ ਰਹੇ ਸੀਗੇ ਤੋ ਚੋਰ ਕਹਿਲਾਇਚ ਸਰਾਰਤੀ ਅੰਸਰ ਕਹਿਲਾਇ ਨਾਲੇ ਤਾਂ ਵੀਰੇ ਇਹਨਾਂ ਨੂੰ ਕੁੱਟਿਆ ਖਿਡਾਰੀਆਂ ਨੂੰ ਨਾਲੇ ਇਹਨਾਂ ਦੇ ਮੋਟਰਸਾਈਕਲ ਖੋਲਿਆ ਤੇ 10-12 ਜਣੇ ਸੀਗੇ ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਥੋੜਾ ਜਿਹਾ ਧਿਆਨ ਨਾ ਜਾਇਆ ਕਰੋ ਤੇ ਕਹਲੇ ਤੰਕਾ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਮੇਰੇ ਵੀਰੋਂ ਗੱਲਬਾਤ ਨਹੀਂ ਕੀਤੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਵੀ ਪਲੇਅਰਾਂ ਦਾ ਸਾਥ ਦਿੱਤਾ ਜਾਵੇ ਜੇ ਮੋਟਰਸਾਈਕਲ ਲੱਭਦੇ ਤਾਂ ਜਰੂਰ ਪੂਰੇ ਦੇ ਕਰ ਦਈਏ ਸਾਡਾ ਗੋਰਾ ਖੇਡ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਹੈ 31 ਤਰੀਕ ਨੂੰ ਲੰਢੇ ਕੰਦੇ ਕਬੱਡੀ ਟੂਰਨਾਮੈਂਟ ਤੋਂ ਖੇਡਦਾ ਹੈ ਤੋਂ ਨਾਲੇ ਤਾਂ ਕਿਸੇ ਨੇ ਮੋਟਰਸਾਈਕਲ ਕੋਲੇ ਨਾਲੇ ਮੋਬਾਈਲਾਂ ਨਾਲੇ ਰੁਪਈਆਂ ਨਾਲੇ ਕੁੱਟਿਆ ਖਿਡਾਰੀਆਂ ਨੂੰ ਮੈਂ ਪਲੀਜ਼ ਬੇਨਤੀ ਕਰਦਾ ਤੁਸੀਂ ਸਾਰੇ ਸਤਿਕਾਰਯੋਗ ਪਲੇਅਰ ਧਿਆਨ ਨਾਲ ਜਾਇਆ ਕਰੋ ਜਿੰਨੇ ਵੀ ਆਉਂਦੇ ਆ ਪਲੇਅਰ ਮੈਂ ਇਸੇ ਕੱਲੋ ਹੀ ਗੱਲ ਕਰ ਬਾਹਰ ਰੋਜ਼ ਬੋਲਦੇ ਆ ਕਿ ਟਾਈਮ ਨਾਲ ਆਓ ਟਾਈਮ ਨਾਲ ਮੇਲਾ ਸਵਾਬ ਤੋਂ ਵੀ ਸਾਰੇ ਕਬੱਡੀ ਦੇ ਖਿਡਾਰੀ ਐ ਮੈਂ ਬੇਨਤੀ ਕਰਦਾ ਕਿਸੇ ਨੇ ਵੀ ਵੀਰ ਨੂੰ ਕਿਤੇ ਮੋਟਰਸਾਈਕਲ ਜਿੱਦਾਂ ਨੰਬਰ ਸੀਗਾ ਗੁਰੇ 4944 ਇਹ ਕਬੱਡੀ ਵਾਲੇ ਧਿਆਨ ਦੇ 4944 ਮੋਟਰਸਾਈਕਲ ਜੇ ਮਿਲਦਾ ਤਾਂ ਜਰੂਰ ਰਿਪੋਰਟ ਕਰਿਓ ਟੀ ਲੈਕਸ ਮੋਟਰਸਾਈਕਲ ਹੈ ਰਾਮੇ ਦਾ ਮੈਚ ਰਾਜੇ ਜਣੇ ਨਾਲ